ਆਪਣੀਆਂ ਖੁਸ਼ੀਆਂ ਦੀ ਚਾਬੀ ਕਿਸੇ ਦੂਸਰੇ ਇਨਸਾਨ ਦੀ ਜੇਬ ਵਿੱਚ ਨਾ ਪਾਓ। ਚਮਚਾਗਿਰੀ ਇੱਕ ਇਸ ਤਰ੍ਹਾਂ ਦਾ ਅਹੁਦਾ ਹੈ ਜਿਸ ਤੋਂ ਨਾ ਤਾਂ ਤਨਖਾਹ ਮਿਲਦੀ ਹੈ ਅਤੇ ਨਾ ਇੱਜ਼ਤ, ਪਰ ਫਿਰ ਵੀ ਲੋਕ ਬੜੀ ਵਫਾਦਾਰੀ ਨਾਲ ਕਰਦੇ ਹਨ। ਡਰ ਤੋਂ ਜ਼ਿਆਦਾ ਤਾਕਤਵਰ ਸਿਰਫ ਇੱਕ ਹੀ ਚੀਜ਼ ਹੈ, ਉਹ ਹੈ ਉਮੀਦ। ਜੇਕਰ ਤੁਸੀਂ ਤਣਾਅ ਨੂੰ ਨਹੀਂ ਝੱਲ ਸਕਦੇ ਤਾਂ ਯਕੀਨ ਮੰਨੋ, ਤੁਸੀਂ ਸਫਲਤਾ ਪਾਉਣ ਦੇ ਲਾਇਕ ਹੀ ਨਹੀਂ ਹੋ। ਇਹ ਪੰਜ ਚੀਜ਼ਾਂ ਨੂੰ ਕਦੇ ਨਾ ਕਰੋ। ਹਰ ਇੱਕ ਨੂੰ ਖੁਸ਼ ਕਰਨ ਦੀ ਕੋਸ਼ਿਸ਼, ਬਦਲਾਅ ਤੋਂ ਡਰ, ਲੰਘ ਚੁੱਕੇ ਸਮੇਂ ਵਿੱਚ ਜਿਉਣਾ, ਖੁਦ ਨੂੰ ਦੂਜਿਆਂ ਤੋਂ ਘੱਟ ਦੱਸਣਾ, ਜ਼ਰੂਰਤ ਤੋਂ ਜ਼ਿਆਦਾ ਸੋਚਣਾ। ਰੁੱਖ ਦੀ ਟਾਹਣੀ ਉੱਪਰ ਬੈਠਾ ਪੰਛੀ ਕਦੇ ਵੀ ਟਾਹਣੀ ਦੇ ਟੁੱਟਣ ਤੋਂ ਨਹੀਂ ਡਰਦਾ, ਕਿਉਂਕਿ ਉਸ ਦਾ ਭਰੋਸਾ ਟਾਹਣੀ ਉੱਪਰ ਨਹੀਂ ਬਲਕਿ ਆਪਣੀਆਂ ਖੰਭਾਂ ਉੱਪਰ ਹੁੰਦਾ ਹੈ। ਇਸ ਲਈ ਖੁਦ ਉੱਪਰ ਯਕੀਨ ਕਰਨਾ ਸਿੱਖੋ। ਡਰ ਹੋਰ ਕਿਤੇ ਨਹੀਂ, ਬਸ ਇਹ ਤਾਂ ਤੁਹਾਡੇ ਦਿਮਾਗ ਵਿੱਚ ਹੀ ਹੈ। ਵਿਅਸਤ ਅਸਲ ਵਿੱਚ ਕੋਈ ਵੀ ਨਹੀਂ ਹੈ, ਇਹ ਤਾਂ ਨਿਰਭਰ ਕਰਦਾ ਹੈ ਕਿ ਤੁਸੀਂ ਉਹਨਾਂ ਦੀ ਪ੍ਰਾਇਓਰਟੀ ਲਿਸਟ ਵਿੱਚ ਕਿਹੜੇ ਸਥਾਨ ਉੱਪਰ ਹੋ। ਕ੍ਰੋਧ ਦੇ ਇੱਕ ਪਲ ਵਿੱਚ ਰੱਖਿਆ ਧੀਰਜ ਪਛਤਾਵੇ ਦੇ ਸੈਂਕੜੇ ਪਲ ਬਚਾ ਲੈਂਦਾ ਹੈ। ਡਰ ਬੇਵਕੂਫੀ ਹੈ, ਉਸੇ ਤਰ੍ਹਾਂ ਪਛਤਾਵਾ ਵੀ। ਜੇ ਤੁਸੀਂ ਨਿਰਾਸ਼ਾ ਵਿੱਚ ਡੁੱਬੇ ਹੋ ਤਾਂ ਤੁਸੀਂ ਭੂਤਕਾਲ ਵਿੱਚ ਜਿਉਂ ਰਹੇ ਹੋ। ਜੇ ਤੁਸੀਂ ਚਿੰਤਤ ਹੋ ਤਾਂ ਤੁਸੀਂ ਭਵਿੱਖ ਵਿੱਚ ਜਿਉਂ ਰਹੇ ਹੋ, ਅਤੇ ਜੇਕਰ ਤੁਸੀਂ ਸੰਤੁਲਨ ਹੋ ਤਾਂ ਤੁਸੀਂ ਵਰਤਮਾਨ ਵਿੱਚ ਜਿਉਂ ਰਹੇ ਹੋ। ਖਾਲੀ ਪੇਟ, ਖਾਲੀ ਜੇਬ ਅਤੇ ਟੁੱਟਿਆ ਹੋਇਆ ਦਿਲ ਤੁਹਾਨੂੰ ਜ਼ਿੰਦਗੀ ਦੇ ਸਭ ਤੋਂ ਬਿਹਤਰੀਨ ਸਬਕ ਦਿੰਦੇ ਹਨ। ਉਹ ਤੁਹਾਨੂੰ ਭਾਗਸ਼ਾਲੀ ਕਹਿੰਦੇ ਹਨ, ਪਰ ਉਹ ਇਹ ਨਹੀਂ ਜਾਣਦੇ ਕਿ ਇਸ ਦੇ ਲਈ ਤੁਸੀਂ ਕਿੰਨੀ ਮਿਹਨਤ ਕੀਤੀ ਹੈ। ਜੇ ਤੁਸੀਂ ਬਦਲਾ ਲੈਣ ਬਾਰੇ ਸੋਚ ਰਹੇ ਹੋ ਤਾਂ ਇੱਕੋ ਜਗ੍ਹਾ ਦੋ ਕਬਰਾਂ ਪੁੱਟ ਕੇ ਰੱਖੋ। ਹਰ ਇੱਕ ਇਨਸਾਨ ਦੇ ਤਿੰਨ ਚਿਹਰੇ ਹੁੰਦੇ ਹਨ। ਪਹਿਲਾ ਜਿਹੜਾ ਤੁਸੀਂ ਦੁਨੀਆ ਨੂੰ ਦਿਖਾਉਂਦੇ ਹੋ, ਦੂਸਰਾ ਜੋ ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਅਤੇ ਖਾਸ ਦੋਸਤਾਂ ਨੂੰ ਦਿਖਾਉਂਦੇ ਹੋ, ਤੀਸਰਾ ਚਿਹਰਾ ਜੋ ਤੁਸੀਂ ਕਿਸੇ ਨੂੰ ਨਹੀਂ ਦਿਖਾਉਂਦੇ। ਇਹ ਤੁਹਾਡਾ ਅਸਲੀ ਪ੍ਰਤੀਬਿੰਬ ਹੈ। ਜੋ ਇਨਸਾਨ ਤੁਹਾਡੇ ਕੋਲੋਂ ਦੂਰ ਭੱਜ ਰਿਹਾ ਹੈ, ਉਸ ਦਾ ਪਿੱਛਾ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਕਿਸੇ ਕੰਮ ਨੂੰ ਇੱਕ ਦਿਨ ਟਾਲ ਦਵੋ ਤਾਂ ਦਸ ਦਿਨ ਉੱਦਾਂ ਹੀ ਨਿਕਲ ਜਾਣਗੇ। ਇੱਕ ਐਦਾਂ ਦਾ ਕੁੱਤਾ ਜਿਸ ਦੇ ਕੋਲ ਹੱਡੀ ਹੁੰਦੀ ਹੈ, ਉਹ ਕਿਸੇ ਦੋਸਤ ਨੂੰ ਨਹੀਂ ਪਹਿਚਾਣਦਾ। ਬੁਰਾਈ ਇੱਕ ਸੂਈ ਦੀ ਤਰ੍ਹਾਂ ਅੰਦਰ ਆਉਂਦੀ ਹੈ ਅਤੇ ਰੁੱਖ ਦੀ ਤਰ੍ਹਾਂ ਵੱਧਦੀ ਹੈ। ਉਦੋਂ ਤੱਕ ਬੋਲਣ ਦੀ ਜ਼ਰੂਰਤ ਨਹੀਂ ਹੈ ਜਦੋਂ ਤੱਕ ਇਹ ਚੁੱਪੀ ਤੋਂ ਬਿਹਤਰ ਹੈ। ਮਹਾਨ ਕੰਮ ਹਮੇਸ਼ਾ ਦ੍ਰਿੜਤਾ ਨਾਲ ਹੁੰਦੇ ਹਨ, ਨਾ ਕਿ ਤਾਕਤ। ਜਦੋਂ ਵੀ ਤੁਹਾਨੂੰ ਐਦਾਂ ਮਹਿਸੂਸ ਹੋਵੇ ਕਿ ਇਹ ਕੰਮ ਕਿਸੇ ਉੱਚੀ ਪਹਾੜੀ ਉੱਪਰ ਚੜ੍ਹਨ ਵਰਗਾ ਹੈ, ਤਾਂ ਉਸੇ ਸਮੇਂ ਇਹ ਜ਼ਰੂਰ ਮਹਿਸੂਸ ਕਰਕੇ ਵੇਖੋ ਕਿ ਉਸ ਉੱਚੇ ਪਹਾੜ ਉੱਪਰ ਚੜ੍ਹਨ ਤੋਂ ਬਾਅਦ ਚਾਰੇ ਪਾਸੇ ਦਿਖਾਈ ਦੇਣ ਵਾਲਾ ਨਜ਼ਾਰਾ ਕਿਸ ਤਰ੍ਹਾਂ ਦਾ ਹੋਵੇਗਾ। ਇੱਕ ਇਸ ਤਰ੍ਹਾਂ ਦਾ ਵਿਅਕਤੀ ਜਿਸ ਨੇ ਜ਼ਿੰਦਗੀ ਵਿੱਚ ਕਦੇ ਕੋਈ ਗਲਤੀ ਨਹੀਂ ਕੀਤੀ, ਅਸਲ ਵਿੱਚ ਤਾਂ ਉਸਨੇ ਕਦੇ ਕੁਝ ਨਵਾਂ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਲੋਕ ਹਾਲਾਤ ਤਾਂ ਬਦਲਣੇ ਚਾਹੁੰਦੇ ਹਨ, ਪਰ ਆਪਣੇ ਆਪ ਨੂੰ ਨਹੀਂ ਬਦਲਣਾ ਚਾਹੁੰਦੇ। ਇਸ ਲਈ ਉਹ ਉਹਨਾਂ ਹਾਲਾਤਾਂ ਵਿੱਚ ਹੀ ਫਸੇ ਰਹਿੰਦੇ ਹਨ। ਮੈਂ ਸਫਲ ਕਿਉਂ ਹੋਇਆ ਹਾਂ?
ਇਸ ਦਾ ਉੱਤਰ ਹੈ, ਕਿਉਂਕਿ ਮੈਂ ਬਾਰ-ਬਾਰ ਅਸਫਲ ਵੀ ਹੋਇਆ ਹਾਂ। ਜਿਸ ਦਿਨ ਤੁਸੀਂ ਦੇਣਾ ਬੰਦ ਕਰ ਦਿੰਦੇ ਹੋ, ਉਸ ਦਿਨ ਤੁਸੀਂ ਪਾਉਣਾ ਵੀ ਬੰਦ ਕਰ ਦਿੰਦੇ ਹੋ ਅਤੇ ਜਿਸ ਦਿਨ ਤੁਸੀਂ ਸਿੱਖਣਾ ਬੰਦ ਕਰ ਦਿੰਦੇ ਹੋ, ਉਸ ਦਿਨ ਤੁਸੀਂ ਜ਼ਿੰਦਗੀ ਵਿੱਚ ਅੱਗੇ ਵਧਣਾ ਵੀ ਬੰਦ ਕਰ ਦਿੰਦੇ ਹੋ। ਸਾਨੂੰ ਇਹਨਾਂ ਦੋਹਾਂ ਚੀਜ਼ਾਂ ਵਿੱਚੋਂ ਕੋਈ ਇੱਕ ਨਾ ਇੱਕ ਤਾਂ ਝੱਲਣੀ ਹੀ ਪਵੇਗੀ, ਜਾਂ ਤਾਂ ਅਨੁਸ਼ਾਸਨ ਦਾ ਕਠੋਰ ਪਾਠ ਜਾਂ ਫਿਰ ਕੁਝ ਵੀ ਨਾ ਕਰਨ ਦਾ ਪਛਤਾਵਾ। ਚੰਨ ਨੂੰ ਪਾਉਣ ਦੀ ਕੋਸ਼ਿਸ਼ ਤਾਂ ਕਰੋ। ਜੇ ਤੁਸੀਂ ਕਾਮਯਾਬ ਨਾ ਵੀ ਹੋਏ ਤਾਂ ਫਿਰ ਵੀ ਖੁਦ ਨੂੰ ਸਿਤਾਰਿਆਂ ਵਿੱਚ ਹੀ ਪਾਓਗੇ। ਜੇ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੋ ਜਾਵੇ ਕਿ ਤੁਹਾਡੇ ਵਿਚਾਰ ਕਿੰਨੇ ਸ਼ਕਤੀਸ਼ਾਲੀ ਹਨ, ਤਾਂ ਤੁਸੀਂ ਨਿਸ਼ਚਿਤ ਤੌਰ ਤੇ ਨਕਾਰਾਤਮਕ ਸੋਚਣਾ ਛੱਡ ਹੀ ਦਿਓਗੇ। ਹਕੀਕਤ ਵਿੱਚ ਦੋ ਹੀ ਅਜਿਹੀਆਂ ਚੀਜ਼ਾਂ ਹਨ ਜੋ ਸਾਨੂੰ ਜ਼ਿਆਦਾ ਸਮਝਦਾਰ ਬਣਾਉਂਦੀਆਂ ਹਨ। ਪਹਿਲੀ ਹੈ ਕਿਤਾਬਾਂ ਅਤੇ ਦੂਸਰੀ ਸਾਡੇ ਸੰਪਰਕ ਵਿੱਚ ਆਉਣ ਵਾਲੇ ਲੋਕ। ਸਾਡੀਆਂ ਆਦਤਾਂ ਤੋਂ ਹੀ ਸਾਡੇ ਜੀਵਨ ਦਾ ਪੱਧਰ ਪਤਾ ਚੱਲਦਾ ਹੈ। ਆਪਣੀਆਂ ਆਦਤਾਂ ਵਿੱਚ ਬਦਲਾਵ ਦੀ ਵੀ ਇੱਕ ਆਦਤ ਬਣਾਓ। ਦੁਨੀਆ ਦੇ ਲਈ ਤੁਸੀਂ ਸਿਰਫ ਇੱਕ ਇਨਸਾਨ ਹੋ, ਪਰ ਕਿਸੇ ਇੱਕ ਇਨਸਾਨ ਲਈ ਤੁਸੀਂ ਉਸ ਦੀ ਪੂਰੀ ਦੁਨੀਆ ਹੋ। ਜੇ ਅਸੀਂ ਹਮੇਸ਼ਾ ਪਿੱਛੇ ਮੁੜ ਕੇ ਹੀ ਵੇਖਦੇ ਰਹਾਂਗੇ ਤਾਂ ਅਸੀਂ ਭਵਿੱਖ ਦੇ ਵੱਲ ਵੇਖ ਕੇ ਕਦੋਂ ਚੱਲਾਂਗੇ? ਤੁਸੀਂ ਉਹੀ ਬਣਦੇ ਹੋ ਜੋ ਤੁਸੀਂ ਲਗਾਤਾਰ ਕਰਦੇ ਰਹਿੰਦੇ ਹੋ। ਅਸਲ ਵਿੱਚ ਮਹਾਨ ਹੋਣਾ ਜਾਂ ਸ੍ਰੇਸ਼ਟ ਬਣਨਾ ਕੋਈ ਕੰਮ ਨਹੀਂ ਹੈ, ਬਲਕਿ ਇਹ ਤਾਂ ਇੱਕ ਆਦਤ ਹੈ। ਪੈਸੇ ਨਾਲ ਖੁਸ਼ੀਆਂ ਨਹੀਂ ਖਰੀਦੀਆਂ ਜਾ ਸਕਦੀਆਂ, ਪਰ ਪੈਸਾ ਬਿੱਲ ਅਦਾ ਕਰਨ ਦੇ ਕੰਮ ਤਾਂ ਆਉਂਦਾ ਹੀ ਹੈ। ਜਿਹੜਾ ਵਿਅਕਤੀ ਜਗਿਆਸਾ ਰੱਖਦਾ ਹੈ ਅਤੇ ਸਵਾਲ ਕਰਦਾ ਹੈ, ਉਹ ਸਿਰਫ ਪੰਜ ਕੁ ਮਿੰਟਾਂ ਲਈ ਹੀ ਮੂਰਖ ਸਮਝਿਆ ਜਾਂਦਾ ਹੈ, ਪਰ ਜੋ ਵਿਅਕਤੀ ਜਗਿਆਸਾ ਹੀ ਨਹੀਂ ਰੱਖਦਾ, ਉਹ ਸਾਰੀ ਉਮਰ। ਜੀਵਨ ਤੋਂ ਜੀਵਨ ਦੀ ਸ਼ੁਰੂਆਤ ਹੁੰਦੀ ਹੈ, ਊਰਜਾ ਤੋਂ ਹੀ ਊਰਜਾ ਪੈਦਾ ਹੁੰਦੀ ਹੈ ਅਤੇ ਖੁਦ ਨੂੰ ਖਰਚ ਕਰਨ ਨਾਲ ਹੀ ਇਨਸਾਨ ਧਨਵਾਨ ਬਣਦਾ ਹੈ। ਜਿੱਦਾਂ ਦੇ ਤੁਸੀਂ ਪ੍ਰਯਾਸ ਕਰੋਗੇ, ਉੱਦਾਂ ਦੇ ਹੀ ਤੁਹਾਨੂੰ ਪਰਿਣਾਮ ਮਿਲਣਗੇ। ਗੌਰ ਨਾਲ ਸੁਣਨਾ ਸਿੱਖੋ। ਕਦੇ-ਕਦੇ ਅਫਸਰ ਬਹੁਤ ਹੌਲੀ ਦਸਤਕ ਦਿੰਦੇ ਹਨ। ਇੱਕ ਚਤੁਰ ਵਿਅਕਤੀ ਸਮੱਸਿਆ ਨੂੰ ਸੁਲਝਾਉਂਦਾ ਹੈ ਅਤੇ ਇੱਕ ਸਮਝਦਾਰ ਵਿਅਕਤੀ ਸਮੱਸਿਆ ਤੋਂ ਦੂਰ ਰਹਿੰਦਾ ਹੈ। ਹਰ ਇੱਕ ਦਿਨ ਨੂੰ ਇਸ ਤਰ੍ਹਾਂ ਜੀਓ ਮੰਨੋ ਕਿ ਇਹ ਜ਼ਿੰਦਗੀ ਦਾ ਆਖਰੀ ਦਿਨ ਹੈ। ਆਪਣੀਆਂ ਮੁਸ਼ਕਲਾਂ ਦੂਸਰਿਆਂ ਨੂੰ ਨਾ ਦੱਸੋ। ਵੀਹ ਪਰਸੈਂਟ ਲੋਕ ਇਸ ਦੀ ਪਰਵਾਹ ਨਹੀਂ ਕਰਦੇ, ਬਾਕੀ ਬਚੇ ਅੱਸੀ ਪਰਸੈਂਟ ਲੋਕ ਤਾਂ ਇਸ ਤੋਂ ਖੁਸ਼ ਹੁੰਦੇ ਹਨ ਕਿ ਤੁਸੀਂ ਪਰੇਸ਼ਾਨ ਹੋ। ਕਮਰੇ ਵਿੱਚ ਸਭ ਤੋਂ ਜ਼ਿਆਦਾ ਸ਼ਾਂਤ ਵਿਅਕਤੀ ਤੋਂ ਸਾਵਧਾਨ ਰਹੋ। ਜੇ ਉਹਨਾਂ ਨੂੰ ਤੁਹਾਡੀ ਅਸਥਾਈ ਤੌਰ ਤੇ ਹੀ ਜ਼ਰੂਰਤ ਹੈ ਤਾਂ ਇੱਦਾਂ ਦੇ ਲੋਕਾਂ ਨੂੰ ਆਪਣੀ ਜ਼ਿੰਦਗੀ ਤੋਂ ਸਥਾਈ ਤੌਰ ਤੇ ਬਾਹਰ ਕਰ ਦਿਓ। ਉਹ ਛੋਟੀਆਂ-ਛੋਟੀਆਂ ਗੱਲਾਂ, ਉਹ ਛੋਟੇ-ਛੋਟੇ ਪਲ, ਪਰ ਅਸਲ ਵਿੱਚ ਉਹ ਛੋਟੇ ਤਾਂ ਨਹੀਂ ਹੁੰਦੇ।
ਦੋਸਤਾਨਾ ਚਿਹਰੇ ਰੱਖਣ ਵਾਲੇ ਖੂਬ ਸ਼ੈਤਾਨ ਨੇ ਇਸ ਦੁਨੀਆ ਵਿੱਚ ਅਤੇ ਨਾਲ ਹੀ ਜ਼ਖਮੀ ਚਿਹਰਿਆਂ ਵਾਲੇ ਫਰਿਸ਼ਤੇ ਵੀ। ਕਿਸੇ ਦਾ ਦਿਲ ਦੁਖਾਉਣਾ ਸਮੁੰਦਰ ਵਿੱਚ ਪੱਥਰ ਸੁੱਟਣ ਬਰਾਬਰ ਹੈ, ਪਰ ਤੁਸੀਂ ਇਸ ਦਾ ਕਦੇ ਵੀ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਉਹ ਪੱਥਰ ਕਿੰਨੀ ਡੂੰਘਾਈ ਤੱਕ ਗਿਆ ਹੈ। ਤੁਸੀਂ ਆਪਣੀ ਆਤਮਾ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਉਸ ਸਮੇਂ ਪਹੁੰਚਾਉਂਦੇ ਹੋ, ਸਭ ਤੋਂ ਜ਼ਿਆਦਾ ਦੁੱਖ ਉਸ ਸਮੇਂ ਦਿੰਦੇ ਹੋ ਜਦੋਂ ਤੁਸੀਂ ਉਹਨਾਂ ਚੀਜ਼ਾਂ ਨੂੰ ਵਾਰ-ਵਾਰ ਕਰਦੇ ਹੋ ਜਿਹੜੀਆਂ ਪਹਿਲਾਂ ਹੋ ਚੁੱਕੀਆਂ ਹਨ ਅਤੇ ਜਿਨ੍ਹਾਂ ਨੂੰ ਬਹੁਤ ਪਹਿਲਾਂ ਭੁਲਾ ਦਿੱਤਾ ਜਾਣਾ ਚਾਹੀਦਾ ਸੀ। ਜੀਵਨ ਵਿੱਚ ਤਿੰਨ ਚੀਜ਼ਾਂ ਕਦੇ ਨਹੀਂ ਤੋੜਨੀਆਂ ਚਾਹੀਦੀਆਂ: ਵਿਸ਼ਵਾਸ, ਦਿਲ ਅਤੇ ਵਾਅਦਾ।